ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi Tv U S A ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਦੇਸ਼ ਵਿਦੇਸ਼ ਨਾਲ ਜੁੜੀਆਂ ਹੋਈਆਂ ਕਈ ਅਹਿਮ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ। ਸੋ ਕਰਦੇ ਹਾਂ ਉਹਨਾਂ ਦਾ ਸਵਾਗਤ ਤੇ ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਾਡੇ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਨੇ ਖਾਲਸਾ ਇੰਸ਼ੋਰੈਂਸ, ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਸੰਪਰਕ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ, ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland G N Lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ, ਦੋ ਸੌ ਨੌ ਦੋ ਸੌ ਸਤੱਤਰ ਸਿਫਰ ਇੱਕ ਸੌ ਤੇਰਾਂ। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸਪਾਂਸਰਸ ਦਾ। ਤੇ ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਮਿੰਟੂ ਜੀ, ਪਾਇਓ ਚਾਨਣਾ। ਸਭ ਤੋਂ ਪਹਿਲਾਂ ਕੁਝ ਦਿਨ ਪਹਿਲਾਂ ਹੀ ਹਾਲੇ ਆਪਾਂ ਮਜੀਠਾ ਹਲਕੇ ਦੇ ਵਿੱਚ ਵਾਪਰਿਆ ਸ਼ਰਾਬ ਕਾਂਡ ਸੁਣ ਹੀ ਰਹੇ ਸੀ, ਉਸ ਦੇ ਜ਼ਿਕਰ ਹਾਲੇ ਚੱਲ ਹੀ ਰਹੇ ਸੀ, ਰੇਡਾਂ, ਵੱਖ-ਵੱਖ ਤਰ੍ਹਾਂ ਦੀਆਂ ਗ੍ਰਿਫਤਾਰੀਆਂ ਹੋ ਰਹੀਆਂ ਸੀ ਤੇ ਕਹਿੰਦੇ ਲੁਧਿਆਣੇ ਦੇ ਵਿੱਚ ਵੀ ਅਜਿਹੀ ਹੀ ਸ਼ਰਾਬ ਕਾਂਡ ਨਾਲ ਜੁੜੀ ਹੋਈ ਘਟਨਾ ਵਾਪਰੀ ਹੈ ਜੀ।
ਦੁਖਦ, ਅਤੀ ਦੁਖਦ ਹੈ ਗੁਰਪ੍ਰੀਤ ਜੀ। ਇਸ ਤਰ੍ਹਾਂ ਜੇ ਸਭ ਕੁਝ ਵਾਪਰਦਾ ਹੈ ਤਾਂ ਮੇਰੇ ਖਿਆਲ ਦੇ ਨਾਲ ਬਹੁਤ ਹੀ ਬਹੁਤ ਹੀ ਦੁਖਦਾਇਕ ਹੈ। ਅੱਛਾ ਦੇਖੋ, ਤਿੰਨ ਮੌਤਾਂ ਹੋਈਆਂ ਨੇ ਉਰੇ, ਹੁਣ ਤੱਕ ਤਿੰਨ ਦੀ ਪੁਸ਼ਟੀ ਹੈ।
ਜੀ
ਪਹਿਲਾਂ ਕਿਹਾ ਗਿਆ ਕਿ ਇੱਕ ਮੌਤ ਹੋਈ ਆ, ਫਿਰ ਬਾਅਦ ਦੇ ਵਿੱਚ ਇਹ ਅੰਕੜਾ ਜਿਹੜਾ ਉਹ ਤਿੰਨ ਦਾ ਹੋ ਗਿਆ। ਹੁਣ ਦੇਖੋ, ਗੱਲ ਇਹ ਆ ਕਿ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਹੋਵੇ, ਪਹਿਲੀ ਗੱਲ ਮੈਂ ਅੱਗੇ ਵੀ ਕਿਹਾ ਸੀਗਾ ਕਿ ਕੀ ਤੁਸੀਂ ਇਸ ਤਰ੍ਹਾਂ ਸ਼ਰਾਬ ਜਿਹੜੀ ਕਿ ਘਰਾਂ ਦੇ ਘਰ ਬਰਬਾਦ ਕਰ ਦਿੰਦੀ ਹੈ, ਜ਼ਿੰਦਗੀਆਂ ਖਤਮ ਕਰ ਦਿੰਦੀ ਆ, ਕਿ ਤੁਸੀਂ ਇਹਨੂੰ ਕੋਈ ਠੱਲ ਨਹੀਂ ਪਾਓਗੇ?
ਜੀ
ਚਲੋ ਲਿਕਰ ਪਾਲਿਸੀ ਤੁਹਾਡੀ ਹੈ, ਲੀਗਲਾਈਜ਼ ਚੀਜ਼ ਹੈ, ਸਾਰਾ ਕੁਝ ਚੱਲਦਾ ਹੈ, ਉਹ ਤੇ ਠੀਕ ਹੈ ਆਪਣੀ ਜਗ੍ਹਾ ਤੇ, ਪਰ ਜੋ ਜ਼ਹਿਰ ਵੇਚਿਆ ਜਾ ਰਿਹਾ ਹੈ ਸ਼ਰਾਬ ਦੇ ਨਾਮ ਤੇ, ਘੱਟੋ ਘੱਟ ਉਸ ਮਾਫੀਆ ਨੂੰ ਤੇ ਠੱਲ ਪਾਓ ਨਾ। ਯੁੱਧ ਨਸ਼ਾ ਵਿਰੁੱਧ ਤਾਂ ਹੀ ਅਸੀਂ ਸਾਰਥਕ ਕਹਿ ਸਕਦੇ ਹਾਂ, ਤਾਂ ਹੀ ਅਸੀਂ ਉਹਨੂੰ ਸੰਪੂਰਨ ਗਿਣ ਸਕਦੇ ਹਾਂ ਨਾ। ਹੁਣ ਦੇਖੋ, ਇਹ ਤਿੰਨ ਮੌਤਾਂ ਹੋਈਆਂ ਨੇ, ਇੱਕੋ ਏਰੀਏ ਦੇ ਰਹਿਣ ਵਾਲੇ ਨੇ ਤਿੰਨੇ ਨੌਜਵਾਨ। ਦਰਅਸਲ ਕੀ ਆ ਕਿ ਇਹਨਾਂ ਨੇ ਦੱਸਦੇ ਆ ਕਿ ਵੇਖੋ, ਮੇਰਾ ਇੱਕ ਦੋਸਤ ਆ ਪੁਰਾਣਾ, ਬਹੁਤ ਹੀ ਮਿਹਨਤੀ ਮੀਡੀਆ ਕਰਮੀ ਆ, ਇੱਕੋ ਅਸੀਂ ਪੇਪਰ 'ਚ ਕੰਮ ਕਰਦੇ ਰਹੇ ਹਾਂ, ਉਸਨੇ ਖੁਦ ਜਾ ਕੇ ਰਿਪੋਰਟ ਕੀਤਾ ਇਸ ਥਾਂ ਤੋਂ।
ਜੀ।
ਉਸਨੇ ਉਸ ਮੁਹੱਲੇ ਦੇ ਜਿਹੜੇ ਮੋਹਤਬਰ ਆ ਉਹਨਾਂ ਦੇ ਨਾਲ ਗੱਲ ਕੀਤੀ, ਗਰਾਊਂਡ ਜ਼ੀਰੋ ਤੋਂ ਸਾਰੀ ਸਥਿਤੀ ਜਾਣੀ। ਉਸਨੇ ਜਿਹੜੀ ਗੱਲ ਦਾ ਨਿਚੋੜ ਕੱਢਿਆ ਹੈ ਕਿ ਜਿਹੜੀ ਉਕਤ ਸ਼ਰਾਬ ਮੌਤ ਦਾ ਕਾਰਨ ਬਣੀ ਆ, ਸੰਨਿਆਸ ਨਗਰ ਦੇ ਵਿੱਚ ਇਹ ਸਾਰਾ ਕੁਝ ਸੀਗਾ, ਤਾਂ ਦੱਸਦੇ ਹਨ ਕਿ ਇਹ ਠੇਕੇ ਤੋਂ ਆਈ ਸੀ, ਜਿਹੜੇ ਉਹ ਪੌਏ ਹੁੰਦੇ ਆ, ਪੌਇਆਂ ਦੇ ਰੂਪ ਚ, ਤੇ ਦੱਸਦੇ ਆ ਕਿ ਉਹਦੇ ਚੋਂ ਇਹਨਾਂ ਨੇ ਥੋੜੀ ਥੋੜੀ ਪੀਤੀ ਆ, ਥੋੜੀ ਥੋੜੀ ਪੀਤੀ ਨੇ, ਤੇ ਫਿਰ ਬਾਅਦ ਦੇ ਵਿੱਚ ਦੱਸਦੇ ਆ ਕਿ ਇੱਕ ਤੇ ਥਾਂ ਤੇ ਹੀ ਮਰ ਗਿਆ ਤੇ ਦੋ, ਯਾਨੀ ਇੱਕੋ ਜਿਹੇ ਲੱਛਣ ਸਨ ਤਿੰਨਾਂ ਦੇ, ਦੋਵਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ ਜਿੱਥੇ ਉਹਨਾਂ ਦੀ ਡੈਥ ਹੋ ਜਾਂਦੀ ਆ। ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਹੈ ਕਿ ਕੀ ਉਹ ਜਿਹੜੀ ਰਹਿੰਦੀ ਸ਼ਰਾਬ ਆ ਉਸ ਨੂੰ ਕਬਜ਼ੇ 'ਚ ਲਿਆ ਗਿਆ ਕਿ ਨਹੀਂ। ਜੇ ਤਾਂ ਉਸ ਨੂੰ ਕਬਜ਼ੇ 'ਚ ਲੈ ਕੇ ਜਾਂਚ ਪੜਤਾਲ ਕਰਵਾਈ ਜਾਂਦੀ ਤਾਂ ਫਿਰ ਮੇਰੇ ਖਿਆਲ ਦੇ ਨਾਲ ਕੁਝ ਚੀਜ਼ ਸਾਫ ਕੁਝ ਚੀਜ਼ਾਂ ਸਾਫ਼ ਹੋ ਜਾਂਦੀਆਂ। ਮਸਲਨ ਕਿ ਕੀ ਕਿਸੇ ਨੇ ਇਹਨਾਂ ਨੂੰ ਜ਼ਹਿਰ ਜਾਣਬੁੱਝ ਕੇ ਮਿਲਾ ਕੇ ਦੇ ਦਿੱਤਾ, ਜਾਂ ਜੋ ਸ਼ਰਾਬ ਇਹਨਾਂ ਨੇ ਖਰੀਦੀ ਆ, ਪਰਚੇਜ਼ ਕੀਤੀ ਆ, ਜਾਂ ਉਹਦੇ ਵਿੱਚ ਹੀ ਮਿਲਾਵਟ ਹੈ। ਤੇ ਜੇ ਉਹਦੇ ਵਿੱਚ ਮਿਲਾਵਟ ਹੈ, ਇਟ ਮੀਨ ਕਿ ਫਿਰ ਜੋ ਮਤਲਬ ਕਿ ਬੋਤਲ ਬੰਦ ਆਉਂਦੀ ਆ ਜਾਂ ਅਧੀਆ ਬੰਦ ਆਉਂਦੀ ਆ ਦਾਰੂ ਠੇਕਿਆਂ ਦੀ, ਕੀ ਉਹਦੇ ਵਿੱਚ ਵੀ ਮਿਲਾਵਟ ਹੈ? ਮਤਲਬ ਕਿ ਉਹ ਵੀ ਬਣਾਈ ਜਾ ਰਹੀ ਹੈ, ਉਹ ਡਿਸਟਿਲਡ ਨਹੀਂ ਹੈ ਬਲਕਿ ਉਸ ਨੂੰ ਬਣਾਇਆ ਜਾ ਰਿਹਾ। ਇਹ ਇੱਕ ਬਹੁਤ ਵੱਡਾ ਸਵਾਲ ਸੀ ਜਿਹੜਾ ਮੇਰੇ ਖਿਆਲ ਦੇ ਨਾਲ ਹੱਲ ਹੋ ਜਾਂਦਾ ਤੇ ਬਹੁਤ ਚੀਜ਼ਾਂ ਸਾਫ਼ ਹੋ ਜਾਣੀਆਂ ਸਨ। ਖੈਰ, ਹੁਣ ਆਈਏ ਆਪਾਂ ਇੱਧਰ ਸਿਆਸਤਦਾਨਾਂ ਦੇ ਬਿਆਨਾਂ ਉੱਤੇ। ਇੱਥੇ ਅੱਜ ਜਿਹੜੇ ਅਸ਼ੋਕ ਪਰਾਸ਼ਰ ਨੇ ਪੱਪੀ ਜੀ ਇਹਨਾਂ ਦੇ, ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜਾਣਾ ਬਹੁਤ ਗੰਭੀਰ ਮਸਲਾ, ਕਿੰਨਾ ਕਾਰਨਾਂ ਕਰਕੇ ਮੌਤ ਹੋਈ ਹੈ, ਜਾਂਚ ਦਾ ਵਿਸ਼ਾ, ਰਾਜਨੇਤਾਵਾਂ ਨੂੰ ਇਸ ਮਾਮਲੇ ਤੇ ਰੋਟੀਆਂ ਨਹੀਂ ਸੇਕਣੀਆਂ ਚਾਹੀਦੀਆਂ।
ਜੀ।
ਵਿਧਾਇਕ ਕਹਿ ਰਹੇ ਸਨ ਕਿ ਕਿਸੇ ਸਮੇਂ ਜ਼ਹਿਰੀਲੀ ਸ਼ਰਾਬ ਦੇ ਨਾਲ ਸੌ ਸੌ ਬੰਦਾ ਵੀ ਮਰਿਆ, ਉਸ ਸਮੇਂ ਜੇ ਸਿਟਿੰਗ ਜੱਜਾਂ ਤੋਂ ਪੁਰਾਣੀ ਸਰਕਾਰ ਨੇ ਜਾਂਚ ਕਰਵਾਈ ਹੁੰਦੀ ਤੇ ਅੱਜ ਇਹ ਹਾਲਾਤ ਨਾ ਬਣਦੇ, ਅੱਜ ਕਿਸੇ ਦੇ ਪਰਿਵਾਰ ਦੇ ਮੈਂਬਰ ਇਸ ਤਰ੍ਹਾਂ ਦੁਨੀਆ ਤੋਂ ਨਾ ਜਾਂਦੇ।
ਜੀ।
ਇਹ ਦੁਖਦ ਹੈ। ਤਾਂ ਗੱਲ ਸਰ ਇਹੋ ਆ ਕਿ ਹੁਣ ਸਿਆਸਤ ਤੇ ਹੋਏਗੀ ਹੋਏਗੀ। ਕਾਂਗਰਸ ਦੇ ਰਾਜ ਦੇ ਵਿੱਚ ਇੱਕ ਬੜੀ ਤਗੜੀ ਹੂਜ ਟ੍ਰੈਜਡੀ ਜਿਹੜੀ ਆ ਵਾਪਰੀ ਸੀਗੀ। ਤਾਂ ਹੁਣ ਅੱਜ ਰਾਜਾ ਵੜਿੰਗ ਜਿਹੜੇ ਮੈਂਬਰ ਪਾਰਲੀਮੈਂਟ ਨੇ ਉੱਥੋਂ ਦੇ, ਉਹਨਾਂ ਨੇ ਕਿਹਾ ਕਿ ਨਕਲੀ ਸ਼ਰਾਬ ਦੀ ਸਪਲਾਈ ਨੂੰ ਰੋਕਣ ਦੇ ਵਿੱਚ ਮਾਨ ਜਿਹੜੇ ਆ ਉਹ ਕਾਮਯਾਬ ਹੋ ਰਹੇ ਆ। ਤਾਂ ਇਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਇਹ ਸ਼ਰਾਬ ਜਿਹੜੀ ਸੀ ਉਹ ਨਕਲੀ ਸੀਗੀ। ਤਾਂ ਰਾਜਾ ਵੜਿੰਗ ਦਾ ਜਿਹੜਾ ਬਿਆਨ ਹੈ, ਤੁਹਾਨੂੰ ਪਤਾ ਹੀ ਹੈ, ਮੈਂਬਰ ਪਾਰਲੀਮੈਂਟ ਆ, ਇਹਨਾਂ ਨੇ ਜਿੱਥੇ ਸ਼ੋਕ ਜਤਾਇਆ ਹੈ, ਜਿੱਥੇ ਪਰਿਵਾਰ ਦੇ ਨਾਲ ਸੰਵੇਦਨਾ ਜਤਾਈ ਹੈ ਜਿਹਦੇ ਜਿਹਦੇ ਵੀ ਜੀ ਗਏ ਨੇ, ਉੱਥੇ ਇਹਨਾਂ ਨੇ ਕਿਹਾ ਕਿ ਨਕਲੀ ਸ਼ਰਾਬ ਦਾ ਉਤਪਾਦਨ ਤੇ ਸਪਲਾਈ ਇਹ ਰੋਕਣ ਦੇ ਵਿੱਚ ਅਸਫਲ ਨੇ।
ਜੀ। ਜੀ।
ਉੱਥੇ ਭਾਜਪਾ ਨੇ ਰਾਜ ਦੇ ਵਿੱਚ ਜ਼ਹਿਰੀਲੀ ਸ਼ਰਾਬ ਤੇ ਡਰੱਗਸ ਦੇ ਨਾਲ ਜੋ ਨੁਕਸਾਨ ਹੋ ਰਿਹਾ, ਉਹਨੂੰ ਕਿਹਾ ਕਿ ਇਹਦੇ ਪ੍ਰਸਾਰ ਵਾਸਤੇ ਜੋ ਯਤਨ ਹੋਣੇ ਚਾਹੀਦੇ ਸੀ ਉਹਦੇ ਵਿੱਚ ਇਹ ਅਸਫਲ ਰਹੇ ਨੇ।
ਹੂੰ।
ਤਾਂ ਖੈਰ, ਵੜਿੰਗ ਵੜਿੰਗ ਨੇ ਕਿਹਾ ਕਿ ਅੰਮ੍ਰਿਤਸਰ ਦੇ ਮਜੀਠਾ ਦੇ ਵਿੱਚ ਜਿਵੇਂ ਜ਼ਹਿਰੀਲੀ ਸ਼ਰਾਬ ਤਰਾਸਦੀ ਵਾਪਰੀ ਸੀਗੀ, ਤਾਂ ਉਹਨਾਂ ਨੇ ਕਿਹਾ ਕਿ ਇਹ ਘਟਨਾ ਜਿਹੜੀ ਹੈਰਾਨ ਕਰਦੀ ਹੈ ਕਿਉਂਕਿ ਪੀੜਤਾ ਨੇ ਇੱਕ ਲਾਇਸੈਂਸ ਸ਼ੁਦਾ ਠੇਕੇ ਤੋਂ ਸ਼ਰਾਬ ਖਰੀਦੀ ਹੈ। ਲਓ ਹੁਣ ਮੈਂ ਤੁਹਾਨੂੰ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਹਨਾਂ ਦਾ ਬਿਆਨ ਕੋਟ ਕਰਕੇ ਦੱਸ ਦਿੱਤਾ ਹੈ ਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੇਰਾ ਇੱਕ ਦੋਸਤ ਜਿਹੜਾ ਕਿ ਮੈਂ ਜਿਹਦੇ ਤੇ ਯਕੀਨ ਕਰ ਸਕਦਾ, ਜਿਸ ਦੀ ਰਿਪੋਰਟਿੰਗ ਤੇ, ਜਿਸ ਨੂੰ ਮੈਂ ਗੁਜ਼ਿਸ਼ਤਾ ਕੋਈ ਤੇਰਾਂ ਚੌਦਾਂ ਸਾਲ ਤੋਂ ਜਾਣਦਾ ਵਾਂ, ਬਹੁਤ ਮਿਹਨਤੀ ਮੁੰਡਾ ਹੈ, ਕਿ ਉਸਨੇ ਜਾ ਕੇ ਬਾਰਾਂ ਇੱਕ ਵਜੇ ਹੀ ਇਸ ਗੱਲ ਦਾ ਨਿਚੋੜ ਕੱਢ ਦਿੱਤਾ ਸੀਗਾ ਕਿ ਇਹ ਸ਼ਰਾਬ ਠੇਕੇ ਤੋਂ ਖਰੀਦੀ ਗਈ ਹੈ।
ਜੀ।
ਤਾਂ ਰਾਜਾ ਵੜਿੰਗ ਨੇ ਵੀ ਇਹੋ ਕਿਹਾ ਕਿ ਲਾਇਸੈਂਸ ਸ਼ੁਦਾ ਠੇਕੇ ਤੋਂ ਖਰੀਦੀ ਗਈ ਆ। ਗੁਰਪ੍ਰੀਤ ਜੀ, ਹੁਣ ਬਹੁਤ ਵੱਡੇ ਸਵਾਲ ਪੈਦਾ ਹੋ ਜਾਂਦੇ ਆ, ਹੁਣ ਬਹੁਤ ਵੱਡੇ ਸਵਾਲ ਪੈਦਾ ਹੋ ਜਾਂਦੇ ਆ ਕਿ ਕੀ ਇਹੋ ਜਿਹੇ ਠੇਕਿਆਂ ਤੇ ਜਿਹੜੇ ਲਾਇਸੈਂਸ ਸ਼ੁਦਾ ਹਨ ਕਿ ਭਾਈ ਕੀ ਇਹਨਾਂ ਤੇ ਸ਼ਰਾਬ ਬਣਾ ਕੇ ਵੇਚੀ ਜਾ ਰਹੀ ਹੈ, ਮਤਲਬ ਕਿ ਆਪ ਹੀ। ਤਾਂ ਇਹ ਤੇ ਫਿਰ ਬਹੁਤ ਵੱਡਾ ਮਾਫੀਆ ਇੱਥੇ ਇਕੱਠਾ ਹੋ ਗਿਆ ਨਾ। ਜਿਵੇਂ ਮੈਂ ਤੁਹਾਨੂੰ ਪਿੱਟਦਾ ਪਿਆ, ਤੁਹਾਨੂੰ ਪਿੱਟਣ ਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਨੂੰ ਪਿੱਟ ਰਿਹਾ, ਮਤਲਬ ਕਿ ਤੁਹਾਡੇ ਮਾਰਫਤ। ਇਹ ਕਈ ਦਿਨਾਂ ਤੋਂ ਮੈਂ ਕਹਿ ਰਿਹਾ ਕਿ ਲਿਕਰ ਮਾਮਲੇ ਦੇ ਵਿੱਚ ਬਹੁਤ ਵੱਡੀ ਝੋਲ ਹੈ ਸਰ, ਬਹੁਤ ਵੱਡੀ ਗੇਮ ਖੇਡੀ ਜਾ ਰਹੀ ਹੈ ਪੰਜਾਬ ਦੇ ਨਾਲ, ਬਹੁਤ ਵੱਡਾ ਪੈਸਾ ਇਕੱਠਾ ਕੀਤਾ ਜਾ ਰਿਹਾ ਬਾਹਰੀ ਰਾਜਾਂ ਤੋਂ ਆਏ ਬੰਦਿਆਂ ਦੁਆਰਾ। ਇਹ ਸਾਰੀ ਪਾਲਿਸੀ ਜਿਹੜੀ ਆ ਟੋਟਲ ਕਾਪੀ ਪੇਸਟ ਆ ਦਿੱਲੀ ਦੀ, ਖਿਡਾਰੀ ਵੀ ਦਿੱਲੀ ਦੇ ਨੇ, ਵੱਡੇ ਬਾਹਰੀ ਰਾਜਾਂ ਦੇ ਖਿਡਾਰੀ ਨੇ। ਸੋ ਇਸ ਕਰਕੇ ਇਹ ਹੁਣ ਬਹੁਤ ਵੱਡਾ ਸਵਾਲ ਹੈ, ਬਹੁਤ ਵੱਡਾ। ਮੇਰੇ ਖਿਆਲ ਦੇ ਨਾਲ ਕਿਸੇ ਕੇਂਦਰੀ ਏਜੰਸੀ ਨੂੰ ਜਾਂਚ ਕਰਨੀ ਚਾਹੀਦੀ ਹੈ। ਇਹਨਾਂ ਦੇ ਵੱਸੋਂ ਗਿਆ ਕੰਮ, ਇਹਨਾਂ ਦੇ ਹੱਥੋਂ ਗਿਆ ਕੰਮ, ਇਹਨਾਂ ਦੇ ਹੱਥ ਖੜੇ ਆ, ਇਹਨਾਂ ਦੇ ਸਿਰਫ ਤੇ ਸਿਰਫ ਮੂੰਹ ਚੱਲਦੇ ਆ।
ਜੀ।
ਆਂਦੇ ਹੁੰਦੇ ਆ ਨਾ ਕਿ ਠੀਕ ਹੈ ਨਾ ਕਿ ਰਾਣੀ ਦਾ ਮੂੰਹ ਚੱਲੇ ਤੇ ਬਾਂਦੀ ਦੇ ਹੱਥ ਚੱਲਣ, ਇਹਨਾਂ ਦਾ ਸਾਰਾ ਕੁਝ ਇਦਾਂ ਦਾ ਹੀ ਹੋ ਗਿਆ।
ਹੂੰ। ਜੀ, ਜੀ।
ਤਾਂ ਮੇਰੇ ਖਿਆਲ ਦੇ ਨਾਲ ਹੱਥ ਜੋੜ ਕੇ ਕੋਈ ਕਿਸੇ ਵਕੀਲ ਵਕੂਲ ਨੂੰ ਮਿੰਨਤ ਤਰਲਾ ਕਰਕੇ ਪਟੀਸ਼ਨ ਪਟੂਸ਼ਨ ਪਵਾ ਕੇ ਕੋਈ ਜਾਂਚ ਪੜਤਾਲ ਬਾਹਰਲੇ ਕਿਸੇ ਕਹਿ ਲਓ ਕਿ ਏਜੰਸੀ ਤੋਂ, ਦਲ ਤੋਂ, ਜਾਂਚਕਰਤਾ ਤੋਂ ਕਰਵਾਈ ਜਾਵੇ ਤੇ ਕੁਝ ਭਾਵੇਂ ਹੋ ਸਕਦਾ। ਮਾਨ ਤੇ ਪਤਾ ਨਹੀਂ ਕਿਉਂ ਇਹਨਾਂ ਮਾਮਲਿਆਂ ਦੇ ਵਿੱਚ ਬਿਲਕੁਲ ਖਾਮੋਸ਼ ਹੋ ਗਏ ਨੇ।
ਜੀ, ਉਹ ਜਿੱਦਾਂ ਆਪਾਂ ਅਕਸਰ ਗੱਲ ਕਰਦੇ ਹਾਂ, ਉਹਨਾਂ ਨੇ ਖਾਮੋਸ਼ੀ ਵੱਟਣ 'ਚ, ਚੁੱਪੀ ਵੱਟਣ 'ਚ ਪੀ ਐਚ ਡੀ ਕਰ ਲਈ ਆ ਸਾਰਿਆਂ ਨੇ। ਬਹੁਤ ਚੰਗੇ ਤਰੀਕੇ ਨਾਲ ਚੁੱਪੀ ਵੱਟਦੇ ਨੇ, ਕੋਈ ਇਹਨਾਂ ਨੂੰ ਮਾਈ ਦਾ ਲਾਲ ਹੈ ਨਹੀਂ, ਜੰਮਿਆ ਨਹੀਂ ਜਿਹੜਾ ਇਹਨਾਂ ਨੂੰ ਬੁਲਾ ਲਵੇ। ਚਲੋ ਅੱਗੇ ਚੱਲਦੇ ਹਾਂ। ਉਧਰ ਰਾਜੋਆਣਾ ਹੁਣਾਂ ਨੇ ਮਨਮੋਹਨ ਸਿੰਘ ਹੁਣਾਂ ਦੀ ਜਿਹੜਾ ਚਿੱਤਰ ਲੱਗਣਾ ਸੀ ਸਿੱਖ ਮਿਊਜ਼ੀਅਮ ਦੇ ਵਿੱਚ, ਉਸ ਦਾ ਵਿਰੋਧ ਦਰਜ ਕਰਾਇਆ ਹੈ, ਚਿੱਠੀ ਪੱਤਰ ਲਿਖਿਆ ਸ਼ਾਇਦ ਉਹਨਾਂ ਨੇ।
ਹਾਂਜੀ, ਦੇਖੋ ਜੋ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸਿੱਖ ਮਿਊਜ਼ੀਅਮ ਹੈ, ਉਹਦੇ ਵਿੱਚ ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਦਾ ਇੱਕ ਚਿੱਤਰ ਲਾਇਆ ਜਾਣਾ ਸੀਗਾ, ਉਹਦੇ ਤੇ ਵਿਵਾਦ ਖੜਾ ਹੋਇਆ। ਦਰਅਸਲ ਕੀ ਹੈ ਕਿ ਬਲਵੰਤ ਸਿੰਘ ਰਾਜੋਆਣਾ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਯਾਨੀ ਐਸ ਜੀ ਪੀ ਸੀ ਨੂੰ ਪੱਤਰ ਲਿਖ ਕੇ ਇਹਦੇ ਤੇ ਇਤਰਾਜ਼ ਜਤਾਇਆ। ਰਾਜੋਆਣਾ ਨੇ ਲਿਖਿਆ ਕਿ ਡਾਕਟਰ ਮਨਮੋਹਨ ਸਿੰਘ ਨੇ ਆਪਣੇ ਕਾਰਜਕਾਲ ਦੇ ਵਿੱਚ ਉਸ ਰਾਜਨੀਤਿਕ ਪਾਰਟੀ ਦੀ ਨੁਮਾਇੰਦਗੀ ਕੀਤੀ ਜਿਸ ਨੇ ਸਿੱਖਾਂ ਤੇ ਅਤਿਆਚਾਰ ਕੀਤਾ ਸੀਗਾ।
ਠੀਕ ਹੈ ਜੀ, ਉਹਨਾਂ ਮਤਲਬ ਯਾਨੀ ਜਿਹੜੇ ਮਨਮੋਹਨ ਸਿੰਘ ਸੀ, ਕਾਂਗਰਸ ਨੂੰ ਰਿਪਰੈਜ਼ੈਂਟ ਕੀਤਾ, ਜਿਸ ਨੇ ਸਿੱਖਾਂ ਦੇ ਨਾਲ ਇਹ ਸਭ ਕੁਝ ਕੀਤਾ। ਨਾਲ ਦੋਸ਼ ਹੈ ਕਿ ਕਾਂਗਰਸ ਪਾਰਟੀ ਜਿਹਦੇ ਵੱਲੋਂ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਹੇ, ਚੁਰਾਸੀ ਦੇ ਸਿੱਖ ਕਤਲੇਆਮ ਦੇ ਜ਼ਿੰਮੇਵਾਰ, ਤੇ ਅਜਿਹੇ 'ਚ ਉਹਨਾਂ ਦਾ ਮਤਲਬ ਚਿੱਤਰ ਜਿਹੜਾ ਹੈ ਉਹ ਸਿੱਖਾਂ ਦੀ ਸ਼ਹਾਦਤ ਤੇ ਗੌਰਵ ਦਾ ਜੋ ਪ੍ਰਤੀਨਿਧ ਹੁੰਦਾ ਹੈ, ਉਹਦੇ 'ਚ ਲਾਉਣਾ, ਯਾਨੀ ਮਿਊਜ਼ੀਅਮ ਦੇ ਵਿੱਚ ਲਾਉਣਾ, ਇਹ ਕਦਾਚਿਤ ਵੀ ਠੀਕ ਨਹੀਂ ਹੈ ਤੇ ਸਵੀਕਾਰਨਯੋਗ ਨਹੀਂ ਹੈ। ਦੇਖੋ, ਗੱਲ ਇਹ ਆ ਕਿ ਇਹ ਹੁਣ ਫੈਸਲਾ ਕਿਹਨੇ ਲਿਆ, ਉਹੀ ਜਵਾਬ ਦੇਵੇ ਤੇ ਬਿਹਤਰ ਹੈ ਜੀ। ਦੋਵੇਂ ਗੱਲਾਂ ਨੇ, ਦੋ ਗੱਲਾਂ ਦੋਵੇਂ ਸੱਚੀਆਂ।
ਜੀ
ਕਿਹਾ ਸੀ ਨਾ, ਮੈਂ ਗੁਰੂਆਂ ਦਾ ਦਾਸ ਕਹਾਵਾਂ, ਲੋਕ ਕਹਿਣ ਮਰ ਜਾਣਾ, ਦੋਵੇਂ ਗੱਲਾਂ ਸੱਚੀਆਂ ਮਿੱਤਰਾ, ਸੱਚ ਤੋਂ ਕੀ ਘਬਰਾਣਾ। ਗੁਰਦਾਸ ਮਾਨ ਨੇ ਵੀ ਕਈ ਵਾਰ ਬਹੁਤ ਸਿਰੇ ਗੱਲਾਂ ਕੀਤੀਆਂ ਹੋਈਆਂ। ਤਾਂ ਗੱਲ ਇਹ ਹੈ ਕਿ ਗੱਲਾਂ ਦੋਵੇਂ ਸੱਚੀਆਂ। ਜੇ ਹੁਣ ਬਲਵੰਤ ਸਿੰਘ ਰਾਜੋਆਣਾ ਦਾ ਤਰਕ ਦੇਖੀਏ ਤਾਂ ਕਾਂਗਰਸ ਪਾਰਟੀ ਤੋਂ ਹੀ ਪ੍ਰਧਾਨ ਮੰਤਰੀ ਰਹੇ, ਪਰ ਕੀ ਉਹ ਚੁਰਾਸੀ ਵੇਲੇ ਕਾਂਗਰਸ ਪਾਰਟੀ ਦੇ ਵਿੱਚ ਕੋਈ ਅਹਿਮ ਪਦਵੀ ਰੱਖਦੇ ਸਨ? ਕੋਈ ਫੈਸਲਾ ਡਿਸੀਜਨ ਲੈਣ ਦੇ ਵਿੱਚ ਉਹਨਾਂ ਦੀ ਸਮਰੱਥਾ ਸੀ?
ਜੀ।
ਇਹ ਇਹ ਤਾਂ ਹੁਣ ਦੇਖੋ, ਸਿਆਣੇ ਸਿੱਖ ਸਿਆਣੇ ਨਿਰਣਾ ਕਰਨ ਤੇ ਬਿਹਤਰ ਹੈ, ਕਿਉਂਕਿ ਇੱਕ ਮਾਣ ਤੇ ਜੁੜਦਾ ਹੈ ਨਾ, ਡਾਕਟਰ ਮਨਮੋਹਨ ਸਿੰਘ ਦੇ ਨਾਲ ਮਾਣ ਜੁੜਦਾ ਔਰ ਪੂਰੀ ਦੁਨੀਆ ਦੇ ਵਿੱਚ ਮਾਨ ਸਨਮਾਨ ਹੈ ਉਹਨਾਂ ਦਾ, ਉਹਨਾਂ ਦੀਆਂ ਕੀਤੀਆਂ ਪ੍ਰਾਪਤੀਆਂ। ਹਾਲਾਂਕਿ ਦੇਖੋ, ਜੇ ਗੱਲਾਂ ਤੇ ਆਈਏ ਤੇ ਜੋ ਕਿਸਾਨ ਦੀਆਂ ਗੱਲਾਂ ਤੁਸੀਂ ਕਰਦੇ ਹੋ ਨਾ, ਤੇ ਕਿਸਾਨਾਂ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਦੀ ਜੋ ਪੈਦਾਵਾਰ ਆ, ਉਹ ਜੋ ਹੈਗਾ ਸੀਗਾ ਨਾ ਨਵਉਦਾਰਵਾਦੀ ਨੀਤੀਆਂ ਦੀ ਸ਼ੁਰੂਆਤ, ਉਹ ਸਮਾਂ ਸੀ, ਤੇ ਨਵਉਦਾਰਵਾਦੀ ਨੀਤੀਆਂ ਦੇ ਜਿਹੜੇ ਜਨਮਦਾਤਾ ਸੀ ਉਹ ਮਨਮੋਹਨ ਸਿੰਘ ਸੀ।
ਜੀ ਜੀ
ਬਹੁਤ ਕੁਝ ਹੁੰਦਾ। ਮੈਂ ਤਾਂ ਇਹ ਕਹਿੰਦਾ ਕਿ ਕਿਸੇ ਵੀ ਸਫਲ ਲੀਡਰ ਨੂੰ ਦੋ ਹਿੱਸਿਆਂ 'ਚ ਹੀ ਵੰਡ ਕੇ ਵੇਖਿਆ ਜਾ ਸਕਦਾ ਹੈ, ਇੱਕ ਉਹਦੀਆਂ ਪ੍ਰਾਪਤੀਆਂ, ਇੱਕ ਉਹਦੀਆਂ ਨਾਕਾਮੀਆਂ। ਇੱਕ ਕਿ ਜੋ ਲੋਕ ਹਿੱਤ ਹੁੰਦਾ ਹੈ, ਇੱਕ ਦੇਸ਼ ਹਿੱਤ ਹੁੰਦਾ ਹੈ। ਮਤਲਬ ਕਿ ਕਈ ਚੀਜ਼ਾਂ ਹੁੰਦੀਆਂ ਨੇ, ਕਈ ਚੀਜ਼ਾਂ ਜਿਹੜੀਆਂ ਨੇ ਉਹਦੇ ਜੀਵਨ 'ਚ ਹੁੰਦੀਆਂ। ਤਾਂ ਇੱਕ ਬਹਿਸ ਮੁਬਾਹਿਸੇ ਦਾ ਵਿਸ਼ਾ ਹੈ। ਗੱਲ ਬਲਵੰਤ ਸਿੰਘ ਰਾਜੋਆਣਾ ਦੀ ਵੀ ਸੁੱਟਣ ਵਾਲੀ ਨਹੀਂ ਹੈ, ਇਹ ਇਹਨੂੰ ਵੀ ਆਪਾਂ ਕਾਬਲੇ ਗੌਰ ਕਹਿ ਸਕਦੇ ਹਾਂ। ਪਰ ਦੂਸਰੇ ਪਾਸੇ ਕਿ ਜੇ, ਕਿਉਂਕਿ ਜਿੰਨੀ ਕੁ ਮੈਨੂੰ ਜਾਣਕਾਰੀ ਆ, ਮੈਂ ਬਹੁਤ ਮਤਲਬ ਕਿ ਇੱਕ ਕਹਿ ਲਓ ਨਿਮਾਣਾ ਜਿਹਾ ਬੰਦਾ, ਮੇਰੀ ਕੋਈ ਤੌਫੀਕ ਨਹੀਂ ਹੈ ਇੰਨੀ, ਮੈਨੂੰ ਜਿੱਥੋਂ ਤੱਕ ਮਤਲਬ ਕਿ ਮਾਲੂਮਾਤ ਹੈ ਕਿ ਮਨਮੋਹਨ ਸਿੰਘ ਪਹਿਲਾਂ ਜਦੋਂ ਟੀਚਿੰਗ ਲਾਈਨ ਦੇ ਵਿੱਚ ਸੀ ਠੀਕ ਸੀ, ਫਿਰ ਕੁਝ ਪਾਲਿਸੀ ਮੇਕਿੰਗ ਦੇ ਵਿੱਚ ਜ਼ਰੂਰ ਸਨ, ਪਰ ਅਸਲ ਦੇ ਵਿੱਚ ਇਹਨਾਂ ਦੀ ਪਾਰੀ ਦੀ ਸ਼ੁਰੂਆਤ ਤੇ ਉਦੋਂ ਹੋਈ ਜਦੋਂ ਭਾਰਤ ਇੱਕ ਬੁਰੀ ਤਰ੍ਹਾਂ ਬੁਰੀ ਤਰ੍ਹਾਂ ਇੱਕ ਆਰਥਿਕ ਤੌਰ ਤੇ ਫੇਲ ਸਟੇਟ ਸਾਬਤ ਹੋਣ ਜਾ ਰਿਹਾ ਸੀ, ਜਦੋਂ ਗੋਲਡ ਵਗੈਰਾ ਇਹਨਾਂ ਦਾ ਸਾਰਾ ਮਤਲਬ ਕਿ ਦਾਅ ਤੇ ਲੱਗ ਗਿਆ, ਬਹੁਤ ਮਤਲਬ ਕਿ ਥੋੜਾ ਜਿਹਾ ਰਿਜ਼ਰਵ ਬਚਿਆ ਸੀ ਇਹਨਾਂ ਦੇ।
ਜੀ ਜੀ।
ਤਾਂ ਉਸ ਵੇਲੇ ਮਨਮੋਹਨ ਸਿੰਘ ਨੂੰ ਕਾਲ ਕੀਤੀ ਗਈ ਸੀ, ਸਰਦਾਰ ਨੂੰ ਕਾਲ ਕੀਤੀ ਗਈ ਸੀ।
ਜੀ।
ਤਾਂ ਫਿਰ ਸਰਦਾਰ ਦਾ ਜਲਵਾ, ਇਹ ਜੁੰਬਸ਼ ਪੂਰੀ ਦੁਨੀਆ ਨੇ ਦੇਖਿਆ। ਉਹ ਦੂਰ ਕੀ ਜਾਣਾ, ਜਿਹੜਾ ਰਿਸੈਸ਼ਨ ਸੀ ਦੋ ਹਜ਼ਾਰ ਅੱਠ ਵਾਲਾ, ਸ਼ਾਇਦ ਤੁਹਾਨੂੰ ਨਾ ਯਾਦ ਹੋਵੇ ਗੁਰਪ੍ਰੀਤ ਜੀ, ਆ ਯੂਐਸ ਦੀ ਆਡੀਅੰਸ ਨੂੰ ਬਹੁਤ ਚੰਗੀ ਤਰ੍ਹਾਂ ਯਾਦ ਹੈ ਕਿ ਧੜਾ ਧੜ ਬੈਂਕ ਡਿੱਗਣ ਲੱਗ ਪਏ ਸਨ।
ਹੂੰ। ਜੀ।
ਤਾਂ ਉਸ ਰਿਸੈਸ਼ਨ ਦੇ ਵਿੱਚ ਭਾਰਤ ਵਰਗਾ ਮੁਲਕ ਮਨਮੋਹਨ ਸਿੰਘ ਦੀ ਅਗਵਾਈ ਦੇ ਵਿੱਚ ਡੋਲਿਆ ਨਹੀਂ ਸੀ। ਇਹ ਇਹ ਕੁਝ ਚੀਜ਼ਾਂ ਹਨ, ਨਰੇਗਾ ਤੋਂ ਲੈ ਕੇ ਆ ਜੋ ਤੁਸੀਂ ਆ ਦੇਖਦੇ ਹੋ ਪੀਡੀਐਸ ਤੇ ਰਾਈਟ ਟੂ ਐਜੂਕੇਸ਼ਨ, ਇਹ ਸਭ ਮਨਮੋਹਨ ਸਿੰਘ ਦੀ ਦੇਣ ਹੈ।
ਜੀ।
ਤਾਂ ਲੜੀ ਬਹੁਤ ਲੰਮੀ ਆ, ਪ੍ਰਾਈਡ ਉਹਨਾਂ ਦੇ ਨਾਲ ਜੁੜਦਾ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ।
ਪਰ ਇਹ ਤੇ ਹੁਣ ਡਿਸੀਜਨ ਜਿਨ੍ਹਾਂ ਨੇ ਲਿਆ ਉਹ ਬਿਹਤਰ ਜਵਾਬ ਦੇ ਸਕਦੇ, ਜਾਂ ਇਹਦੇ ਤੇ ਬਹਿਸ ਬਿਹਤਰ ਸਿੱਖ ਜਿਹੜੇ ਸਕਾਲਰ ਨੇ ਉਹੀ ਕਰ ਸਕਦੇ ਆ ਕਿ ਭਾਈ ਕੀ ਕੀਤਾ ਜਾਣਾ ਚਾਹੀਦਾ।
ਜੀ। ਜੀ ਜੀ ਸੋ ਅੱਗੇ ਚੱਲੀਏ, ਉਧਰ ਚੀਮਾ ਹੁਣੀ ਕਹਿ ਰਹੇ ਨੇ ਕਿ ਜ਼ਮੀਨ ਗ੍ਰਹਿਣ ਕਿਸਾਨਾਂ ਦੇ ਹਿੱਤ ਵਿੱਚ ਹੈ, ਇਹ ਕਿਵੇਂ ਜੀ, ਜਰਾ ਸਮਝਾਇਓ।
ਦੇਖੋ, ਇਹ ਏਦਾਂ ਹੀ ਆ ਨਾ, ਹੁਣ ਆਹੀ ਤੇ ਗੱਲ ਹੈ। ਤੁਸੀਂ ਵੇਖੋ, ਇਸ ਰਾਜਨੀਤੀ ਨੂੰ ਕੋਈ ਨਾ ਕੋਈ ਟਰਮ ਦੇਣੀ ਪਵੇਗੀ ਜੋ ਚੱਲਦੀ ਆ। ਹੁਣ ਮਸਲਨ ਕਿ ਪਾਕਿਸਤਾਨ ਸਵਾਲ ਕਰਦਾ ਹੈ, ਪਾਕਿਸਤਾਨ ਸਵਾਲ ਨਹੀਂ ਕਰਦਾ, ਉਹ ਦਾਅਵਾ ਕਰਦਾ ਕਿ ਅਸੀਂ ਇੰਨੇ ਜਹਾਜ਼ ਨਿਕਲੇ।
ਜੀ। ਜੀ।
ਜੇ ਤੁਸੀਂ ਉਹੀਓ ਗੱਲ ਕਹੋਗੇ ਕਿ ਕੀ ਸਾਡਾ ਕੋਈ ਨੁਕਸਾਨ ਹੋਇਆ ਜੀ, ਤਾਂ ਉਹ ਤੁਹਾਨੂੰ ਕਹਿਣਗੇ ਕਿ ਤੁਸੀਂ ਪਾਕਿਸਤਾਨ ਚਲੇ ਜਾਓ, ਤੁਸੀਂ ਪਾਕਿਸਤਾਨ ਪੱਖੀ ਹੋ। ਚੀਜ਼ਾਂ ਦੋਵਾਂ 'ਚ ਫਰਕ ਹੈ ਬੇਸਿਕਲੀ।
ਜੀ।
ਹੁਣ ਇਹਨੂੰ ਕੀ ਕਹੋਗੇ ਤੁਸੀਂ, ਇਹਨੂੰ ਕੀ ਕਹੋਗੇ? ਮਤਲਬ ਤੁਹਾਡਾ ਜੋ ਹੱਕ ਹੈ ਬਤੌਰ ਇੱਕ ਨਾਗਰਿਕ, ਤੁਸੀਂ ਸਵਾਲ ਕਰ ਰਹੇ ਹੋ, ਦੂਜਾ ਕੋਈ ਦਾਅਵਾ ਕਰ ਰਿਹਾ ਹੈ, ਉਹ ਤੁਹਾਨੂੰ ਜੋੜ ਰਹਿਣਗੇ ਕਿ ਤੂੰ ਪਾਕਿਸਤਾਨ ਦੀ ਬੋਲੀ ਬੋਲਦਾ, ਉੱਧਰ ਚਲਾ ਜਾ। ਇਦਾਂ ਹੀ ਆਮ ਆਦਮੀ ਪਾਰਟੀ, ਇਹਨਾਂ ਦਾ ਕੋਈ ਬਹੁਤਾ ਫਰਕ ਨਹੀਂ ਹੈ ਭਾਰਤੀ ਜਨਤਾ ਪਾਰਟੀ ਨਾਲ। ਭਾਰਤੀ ਜਨਤਾ ਪਾਰਟੀ ਵਾਲੇ ਵੀ ਐਂ ਕਰਦੇ ਆ ਤੇ ਇਹ ਵੀ ਐਂ ਕਰਦੇ ਆ, ਇਹ ਵੀ ਐਂ ਕਰਦੇ ਆ ਜੀ। ਇਹ ਕੀ ਕਰਦੇ ਆ, ਹੁਣ ਜਦੋਂ ਵੀ ਕੋਈ ਗੱਲ ਹੋਏਗੀ ਇਹ ਚੱਕ ਕੇ ਤੁਹਾਨੂੰ ਲੈ ਜਾਣਗੇ ਕਿ ਫਲਾਣੇ ਨੇ ਐ ਕੀਤਾ ਸੀ, ਅਕਾਲੀਆਂ ਨੇ ਐ ਕੀਤਾ ਸੀ, ਠੀਕ ਹੈ ਨਾ ਜੀ। ਉਹ ਕਹਿਣਗੇ ਕਿ ਅਕਾਲੀਆਂ ਨੇ ਸਰ ਐਦਾਂ ਕੀਤਾ ਸੀ, ਕਾਂਗਰਸੀਆਂ ਨੇ ਐਦਾਂ ਕੀਤਾ ਸੀ। ਤਾਂ ਇਹ ਬੜੀ ਮੈਂ ਕਹੂੰਗਾ ਕਿ ਵਿਚਿੱਤਰ ਜੀ ਸਥਿਤੀ ਹੈ ਸਾਡੇ ਸਾਹਮਣੇ।
ਜੀ ਜੀ।
ਚੀਮਾ ਸਾਹਿਬ ਜੋ ਕਹਿ ਰਹੇ ਨੇ, ਉਹਨਾਂ ਨੇ ਤਰਕ ਦਿੱਤਾ ਹੈ ਚੀਮਾ ਸਾਹਿਬ ਨੇ ਕਿ ਭਾਈ ਗੱਲ ਸੁਣੋ, ਅਸੀਂ ਤਾਂ ਕਿਸਾਨ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰ ਰਹੇ ਹਾਂ ਲੈਂਡ ਪੂਲਿੰਗ ਸਕੀਮ ਦੇ ਜ਼ਰੀਏ।
ਲੈਂਡ ਪੂਲਿੰਗ ਨੀਤੀ ਕਹਿੰਦੇ ਕਿ ਭਾਰਤ ਦੀ ਸਭ ਤੋਂ ਸ਼ਾਨਦਾਰ ਨੀਤੀ ਹੈ, ਕਿਸਾਨਾਂ ਨੂੰ ਚਾਰ ਸੌ ਪਰਸੈਂਟ ਰਿਟਰਨ ਮਿਲੇਗਾ ਇਹਦੇ ਨਾਲ, ਇਹ ਕਿਸਾਨ ਪੱਖੀ ਨੀਤੀ ਹੈ।
ਜੀ
ਲੈਂਡ ਪੂਲਿੰਗ ਨੀਤੀ ਕਹਿੰਦੇ ਕਿ ਐਸੀ ਨੀਤੀ ਆ ਜਿਹਦੇ ਨਾਲ ਬਿਲਡਰ ਮਾਫੀਆ ਨੂੰ ਜੜ ਤੋਂ ਪੁੱਟਣ ਦਾ ਕੰਮ ਹੋਏਗਾ।
ਜੀ
ਤੇ ਇਹ ਜਦੋਂ ਹੁਣ ਅਸੀਂ ਜੜ ਪੁੱਟਣ ਲੱਗੇ, ਅਕਾਲੀ ਭਾਜਪਾ ਤੇ ਕਾਂਗਰਸ ਵਾਲੇ ਇਸ ਤਰ੍ਹਾਂ ਬੁਖਲਾਏ ਹੋਏ ਨੇ ਇਸ ਚੀਜ਼ ਨੂੰ ਲੈ ਕੇ। ਤਾਂ ਇਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਆ, ਕਿਉਂਕਿ ਤੁਹਾਨੂੰ ਯਾਦ ਹੋਣਾ ਅਕਾਲੀਆਂ ਨੇ ਕਿਹਾ ਅਸੀਂ ਮੋਰਚਾ ਲਾਵਾਂਗੇ, ਕਾਂਗਰਸ ਵਿਰੋਧ ਦੇ ਵਿੱਚ ਹੈ, ਭਾਜਪਾ ਵਿਰੋਧ ਦੇ ਵਿੱਚ ਹੈ। ਤਾਂ ਫਿਰ ਹੋ ਗਈ ਨਾ ਉਹੀ ਗੱਲ ਮੈਂ ਜਿਹੜੀ ਤੁਹਾਨੂੰ ਕਹਿ ਰਿਹਾ ਕਿ ਇਸ ਤਰ੍ਹਾਂ ਇੱਕ ਭਗਤ ਵਰਗ ਪੈਦਾ ਕੀਤਾ ਜਾ ਰਿਹਾ ਹੈ ਪਾਰਟੀਆਂ ਵੱਲੋਂ। ਉਹਨਾਂ ਨੇ ਹੁਣ ਜੋੜ ਦਿੱਤਾ ਕਿ ਕਿਸਾਨ ਨੂੰ ਇਹਦੇ ਨਾਲ ਫਾਇਦਾ ਹੋਏਗਾ, ਚਾਰ ਸੌ ਪਰਸੈਂਟ ਦਾ ਰਿਟਰਨ।
ਜੀ
ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ, ਲੈਂਡ ਪੂਲਿੰਗ ਦੇ ਵਿੱਚ ਇੱਕ ਤਰ੍ਹਾਂ ਨਾਲ ਕਿਸਾਨ ਨੂੰ ਬਲੀ ਦਾ ਬੱਕਰਾ ਬਣਾਉਣ ਵਾਸਤੇ ਇੱਕ ਲਾਲਚ ਦਿੱਤਾ ਜਾਂਦਾ ਹੈ ਕਿ ਤੈਨੂੰ ਇਹਦੇ ਵਿੱਚ ਇੱਕ ਕਮਰਸ਼ੀਅਲ ਤੇ ਇੱਕ ਰਿਹਾਇਸ਼ੀ ਕੋਈ ਦੇ ਦਿਆਂਗੇ, ਤਾਂ ਕੁਝ ਐਕੁਜੀਸ਼ਨ ਵਾਸਤੇ ਜੋ ਹੁੰਦਾ ਉਹ ਲੈ ਲੈ। ਤਾਂ ਇਸ ਤਰ੍ਹਾਂ ਮਤਲਬ ਕਿ ਜ਼ਮੀਨ ਜਿਹੜੀ ਆ, ਹੁਣ ਦੇਖੋ ਗੱਲ ਇਹ ਹੈ ਕਿ ਮੈਨੂੰ ਲੱਗਦਾ ਕਿ ਲੁਧਿਆਣੇ ਨੂੰ ਹੀ ਐਕਸਟੈਂਡ ਕੀਤਾ ਜਾ ਰਿਹਾ, ਉਹਦੇ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ ਹੈ। ਜਿਵੇਂ ਆਪਾਂ ਦੇਖ ਰਹੇ ਹਾਂ ਮੋਹਾਲੀ ਵਾਸਤੇ ਅੱਗੇ ਹੋ ਰਿਹਾ, ਬਥੇਰਾ ਕੁਝ ਹੋ ਰਿਹਾ। ਤਾਂ ਬਹਰਹਾਲ ਚੀਮਾ ਸਾਹਿਬ ਚਲੋ ਇਸ ਮੁੱਦੇ ਤੇ ਤੇ ਜਲਦੀ ਜਲਦੀ ਆ ਗਏ ਨੇ ਪ੍ਰੈਸ ਕਾਨਫਰੰਸ ਕਰਨ। ਤੁਹਾਨੂੰ ਪਤਾ ਭਗਵੰਤ ਮਾਨ ਤੋਂ ਬਾਅਦ ਨੰਬਰ ਦੋ ਤੇ ਨੇ ਉਹ ਸਰਕਾਰ ਦੇ ਵਿੱਚ। ਮੇਰਾ ਸਵਾਲ ਹੈ, ਚਲੋ ਇਹਦੇ ਤੇ ਵੀ ਦੇਖ ਲਵਾਂਗੇ ਕੀ ਬਣਦਾ ਹੈ ਗੁਰਪ੍ਰੀਤ ਜੀ, ਅੱਗੇ ਇਹ ਕਾਫੀ ਮਾਮਲਾ ਭਖੇਗਾ, ਇਹਦੇ ਤੇ ਵੀ ਚੰਗੀਆਂ ਵਿਚਾਰਾਂ ਤਕਰਾਰਾਂ ਦੀ ਜ਼ਰੂਰਤ ਹੈ ਕਿ ਇਸ ਤਰ੍ਹਾਂ ਤਾਂ ਫਿਰ ਆਪਾਂ ਸਾਰੀ ਆਪਦੀ ਜ਼ਮੀਨ ਜਿਹੜੀ ਆ ਉਹ ਉਹਦੇ ਤੇ ਬਿਲਡਿੰਗਾਂ ਬਣਾ ਦਈਏ ਜੇ ਇਸ ਤਰ੍ਹਾਂ ਦਾ ਆਪਾਂ ਨੂੰ ਲਾਭ ਮਿਲ ਰਿਹਾ।
ਜੀ ਜੀ
ਗੱਲ ਫੂਡ ਦੀ ਇੱਕ ਵੱਖਰੀ ਹੁੰਦੀ ਆ ਕਿ ਠੀਕ ਹੈ ਚਾਰ ਸੌ ਪਰਸੈਂਟ ਰਿਟਰਨ ਅੱਜ ਦੀ ਤਰੀਕ 'ਚ ਮਿਲ ਜਾਏਗਾ, ਪਰ ਫੂਡ ਸਿਕਿਉਰਿਟੀ ਫੂਡ ਸਿਕਿਉਰਿਟੀ ਤੁਹਾਡੀ ਖਤਮ ਹੋ ਜਾਏਗੀ ਇਸ ਸਾਰੀ ਲੈਂਡ ਦੇ ਵਿੱਚ ਸਦਾ ਵਾਸਤੇ, ਜਿਹਦੀ ਕੋਈ ਮੇਰੇ ਖਿਆਲ ਦੇ ਨਾਲ ਕੀਮਤ ਨਹੀਂ ਹੈ।
ਜੀ
ਤੋ ਖੈਰ ਹੁਣ ਗੱਲ ਸਰ ਇਹ ਆ ਕਿ ਇਸ ਵੇਲੇ ਜਿਸ ਤਰ੍ਹਾਂ ਦੇ ਹਾਲਾਤ ਨੇ, ਜਿਸ ਤਰ੍ਹਾਂ ਦੀ ਸੂਰਤ ਹਾਲ ਆਪਾਂ ਦੇਖ ਰਹੇ ਹਾਂ ਕਿ ਵੇਖੋ ਜਿੱਥੇ ਤਾਂ ਹੁਣ ਪੈਸੇ ਟੱਕੇ ਦਾ ਮਾਮਲਾ ਆ ਗਿਆ, ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ ਕਿ ਸਰਕਾਰ ਦਾ ਇੱਕ ਟੀਚਾ ਹੈ ਕਿ ਪੈਸੇ ਇਕੱਠੇ ਕਰੀਏ, ਫਿਰ ਕੁਝ ਡਾਇਰੈਕਟ ਬੈਨੀਫਿਟਸ ਦਿੱਤੇ ਜਾਣ ਤੇ ਵੀਹ ਸੌ ਸਤਾਈ ਵਾਸਤੇ ਜ਼ਮੀਨ ਜਿਹੜੀ ਹੈ ਮਜ਼ਬੂਤ ਕਰੀਏ, ਉਹ ਤੇ ਹੈ। ਹੁਣ ਵੇਖੋ ਕਿ ਮਾੜੀ ਜਿਹੀ ਵੀ ਹੂਲ ਹਿਜਤ ਕੀਤੀ ਆ ਆਪੋਜੀਸ਼ਨ ਨੇ ਤੇ ਨੰਬਰ ਦੋ ਸਰਕਾਰ ਦੇ ਵਿੱਚ ਨੇ ਜਿਹੜੇ ਉਹ ਪ੍ਰੈਸ ਕਾਨਫਰੰਸ ਕਰਨ ਆ ਗਏ। ਤੇ ਕਮਾਲ ਦੀ ਗੱਲ ਇਹ ਹੈ ਕਿ ਚੇਅਰਮੈਨੀਆਂ ਦਾ ਜਦੋਂ ਰੌਲਾ ਪੈਂਦਾ, ਚੀਮਾ ਸਾਹਿਬ ਬਤੌਰ ਦਲਿਤ ਨੇਤਾ, ਬਤੌਰ ਨੰਬਰ ਦੋ ਪੋਜੀਸ਼ਨ, ਬਤੌਰ ਪੇਸ਼ੇਵਰ ਵਕੀਲ, ਇਹਨਾਂ ਦੀ ਬੋਲਤੀ ਬੰਦ ਹੈ ਸਰ।
ਜੀ
ਇਹ ਗੱਲ ਹੀ ਨਹੀਂ ਕਰਦੇ। ਮਤਲਬ ਸਾਫ਼ ਹੈ ਕਿ ਇਸ ਗੱਲ ਦਾ ਜਵਾਬ ਨਹੀਂ ਦਿੰਦੇ ਕਿ ਜਦੋਂ ਦਿੱਲੀ ਦੇ ਵਿੱਚ ਇਹਨਾਂ ਦੀਆਂ ਸਰਕਾਰਾਂ ਚੱਲੀਆਂ, ਪੰਜਾਬ ਤੋਂ ਲਿਜਾ ਕੇ ਲਿਜਾ ਕੇ ਕਿੰਨੇ ਬੰਦੇ ਇਹਨਾਂ ਨੇ ਉੱਥੇ ਬਈ ਸੈੱਟ ਕੀਤੇ ਸੀ, ਤੁਹਾਡੇ ਤੋਂ ਤੇ ਪੰਜਾਬੀ ਟੀਚਰ ਨਾ ਰੱਖ ਹੋਏ ਉੱਥੇ।
ਹੂੰ ਜੀ
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਹਨਾਂ ਗੱਲਾਂ ਦੀ ਜਵਾਬਦੇਹੀ ਤੈਅ ਕਰਨ ਤੋਂ ਬਚਦੇ ਹੋਏ ਚੀਮਾ ਸਾਹਿਬ ਇੱਕ ਦੂਸਰੀ ਗੱਲ ਕਰ ਰਹੇ ਆ ਕਿ ਇਹ ਅਕਾਲੀ ਐਂ ਕਰਦੇ ਆ ਜੀ, ਇੱਕ ਅਸੀਂ ਕਿਸਾਨ ਪੱਖੀ ਨੀਤੀ ਲੈ ਕੇ ਆਏ ਆ। ਪਰ ਸਵਾਲਾਂ ਦਾ ਸਵਾਲ ਇਹੀ ਆ ਕਿ ਲੁਧਿਆਣੇ ਦੇ ਲਾਗੇ ਜੋ ਚੌਵੀ ਹਜ਼ਾਰ ਏਕੜ ਜ਼ਮੀਨ ਲਈ ਜਾ ਰਹੀ ਆ, ਅੱਜ ਤਾਂ ਉਹਦਾ ਚਾਰ ਸੌ ਪਰਸੈਂਟ ਰਿਟਰਨ ਤੁਸੀਂ ਕਿਸਾਨਾਂ ਨੂੰ ਦੇ ਦਿਓਗੇ, ਦੇ ਦਿੱਤਾ ਜਾਏਗਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਸ਼ਹਿਰੀਕਰਨ ਇਸੇ ਰਫ਼ਤਾਰ ਦੇ ਨਾਲ ਰਿਹਾ ਤੇ ਸਾਡਾ ਉਤਪਾਦਨ ਜਿਹੜਾ ਘਟੇਗਾ, ਤਾਂ ਉਹਦਾ ਸਾਡੇ ਕੋਲ ਅਲਟਰਨੇਟ ਕੀ ਆ? ਇਹ ਗੱਲ ਵੇਖਣ ਵਾਲੀ ਆ ਨਾ ਕਿ ਠੀਕ ਹੈ ਇੱਕ ਪਰਿਵਾਰ ਤੇ ਸਮਰੱਥ ਹੋ ਸਕਦਾ, ਪਰ ਇੱਕ ਕਿੱਲੇ ਦੇ ਵਿੱਚੋਂ ਨਿਕਲੇ ਦਾਣੇ ਬਹੁਤ ਸਾਰੇ ਲੋਕਾਂ ਦਾ ਪੇਟ ਭਰਦੇ ਨੇ।
ਜੀ ਜੀ ਹੂੰ
ਠੀਕ ਹੈ ਨਾ ਜੀ? ਤੋਂ ਗੱਲ ਕਾਫੀ ਕਹਿ ਲਓ ਚੀਮਾ ਸਾਹਿਬ ਨੇ ਜਿਹੜੀ ਆ ਘੁਮਾਈ ਆ। ਤਾਂ ਯਾਨੀ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਦਰਅਸਲ ਚੀਮਾ ਸਾਹਿਬ ਜੇ ਬੋਲ ਰਹੇ ਨੇ ਤਾਂ ਅੱਜ ਦਿੱਲੀ ਦੇ ਬੁਲਾਏ ਯਕਦਮ ਬੋਲ ਰਹੇ ਆ। ਪੰਜਾਬ ਉਹਨਾਂ ਨੂੰ ਕਹਿ ਰਿਹਾ ਸੀਗਾ ਕਿ ਸਾਰਿਆਂ ਨੂੰ ਬੋਲੋ ਤੇ ਕੋਈ ਨਹੀਂ ਬੋਲਿਆ।
ਹੂੰ ਜੀ। ਸੋ ਉਧਰ ਆਪਾਂ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਕਹਿੰਦੇ ਹਾਈ ਕੋਰਟ ਦੇ ਵਿੱਚ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਅੱਜ ਈਮੇਲ ਆਈ ਤੇ ਉਸ ਈਮੇਲ ਨੇ ਸਾਰੇ ਲਿਆ ਕੇ ਸੜਕ ਤੇ ਖੜੇ ਕਰਤੇ, ਭਾਜੜਾਂ ਲਵਾਤੀਆਂ ਜੀ ਸਭ ਦੀਆਂ ਕਹਿੰਦੇ।
ਹਾਂ ਜੀ ਬਿਲਕੁਲ। ਗੱਲ ਇਹ ਹੈ ਗੁਰਪ੍ਰੀਤ ਜੀ ਕਿ ਜਦੋਂ ਇਸ ਤਰ੍ਹਾਂ ਦੀ ਅਫਰਾ ਤਫਰੀ ਮੱਚਦੀ ਆ ਤਾਂ ਫਿਰ ਆਪਾਂ ਦੇਖਦੇ ਹਾਂ ਜੀ ਕਿ ਬਈ ਸਾਰਾ ਕੁਝ ਜਿਹੜਾ ਹੈ ਨਾ ਉਹ ਉਲਟ ਪੁਲਟ ਹੋ ਜਾਂਦਾ ਹੈ। ਦਰਅਸਲ ਜਿਵੇਂ ਤੁਸੀਂ ਦੱਸਿਆ ਕਿ ਈਮੇਲ ਆਉਂਦਾ ਹੈ ਫਲਾਂ ਫਲਾਂ ਫਲਾਂ।
ਜੀ।
ਗੱਲ ਇਹ ਹੈ ਕਿ ਇਹ ਕੱਲ ਲੁਧਿਆਣੇ ਵੀ ਵਾਪਰਿਆ, ਅੱਜ Punjab and Haryana high court 'ਚ ਵਰਕਿੰਗ ਡੇ ਸੀਗਾ ਕਿਉਂਕਿ ਛੁੱਟੀਆਂ ਆਉਣ ਵਾਲੀਆਂ, ਧੜਾ ਧੜ ਫਿਰ ਕੰਮ ਜਿਹੜਾ ਉਹ ਨਿਬੇੜਿਆ ਜਾਂਦਾ ਹੈ ਕਿ ਦਵਾ ਦਵ ਨਿਬੇੜ ਲਈਏ ਛੁੱਟੀਆਂ ਤੋਂ ਪਹਿਲਾਂ, ਤੇ ਅਚਾਨਕ ਫਿਰ ਇਹ ਹਫੜਾ ਦਫੜੀ ਮੱਚਦੀ ਆ, ਭਾਜੜ ਪੈ ਜਾਂਦੀ ਆ, ਚੈਂਬਰ ਖਾਲੀ ਕਰਾ ਲਏ ਜਾਂਦੇ ਆ, ਅਦਾਲਤਾਂ ਖਾਲੀ ਕਰਾ ਲਈਆਂ ਜਾਂਦੀਆਂ, ਤਲਾਸ਼ੀ ਮੁਹਿੰਮ ਸ਼ੁਰੂ ਹੁੰਦੀ ਆ, ਡੌਗ ਸਕੁਐਡ ਆਉਂਦਾ, ਬੰਬ ਡਿਫਿਊਜ਼ ਕਰਨ ਵਾਲਾ ਦਸਤਾ ਆਉਂਦਾ, ਮਾਰਾ ਮਾਰ ਹੁੰਦੀ ਆ ਕਿ ਦੋ ਵਜੇ ਤੋਂ ਪਹਿਲਾਂ ਕਿਸੇ ਨੇ ਅੰਦਰ ਨਹੀਂ ਜਾਣਾ, ਪਰ ਬਾਅਦ ਦੇ ਵਿੱਚ ਪਤਾ ਲੱਗਦਾ ਕਿ ਇਹ ਅਫਵਾਹ ਜਾਂ ਕਹਿ ਲਓ ਕਿ ਗੁੰਮਰਾਹ ਕੁਨ ਮੇਲ ਸੀ। ਹੁਣ ਦੇਖੋ ਗੱਲ ਇਹ ਹੈ ਗੁਰਪ੍ਰੀਤ ਜੀ, ਇਹ ਕੌਣ ਕਰ ਰਿਹਾ? ਇਹਦਾ ਮਤਲਬ ਇਹ ਆ ਕਿ ਜੇ ਆਪਾਂ ਵੇਖੀਏ ਤੇ ਇਉਂ ਤੇ ਨਹੀਂ ਜਾਪਦਾ ਕਿ ਕੋਈ ਬੰਦਾ ਜਿਹੜਾ ਹੈ ਉਹ ਆਪਣੇ ਇੱਥੋਂ ਹੀ ਕਰਦਾ ਹੋਏਗਾ। ਇਹਦਾ ਮਤਲਬ ਹੈ ਕਿ ਜਾਂ ਤਾਂ ਕੋਈ ਹੈਕਰ ਹੈ ਜਾਂ ਕੋਈ ਇੰਡੀਆ ਵਿਰੋਧੀ ਸ਼ਕਤੀ ਹੈ ਜੋ ਇਹਨਾਂ ਨੂੰ ਇਸ ਤਰ੍ਹਾਂ ਦੀ ਭਾਜੜ ਪਾ ਕੇ ਤਮਾਸ਼ਾ ਦੇਖਦੀ ਹੈ।
ਜੀ
ਅੱਗੇ ਵੀ ਆਪਾਂ ਦੇਖਿਆ ਕਿ ਡਿਫੈਂਸ ਦੀਆਂ ਕੁਝ ਵੈਬਸਾਈਟਾਂ ਜਿਹੜੀਆਂ ਆਸਾਨੀ ਦੇ ਨਾਲ ਹੈਕ ਹੋ ਗਈਆਂ ਸੀਗੀਆਂ। ਤਾਂ ਇਹ ਚੀਜ਼ ਜਿਹੜੀ ਆ ਮੇਰੇ ਖਿਆਲ ਦੇ ਨਾਲ ਕੋਈ ਆਪਣੀ ਪਬਲਿਕ ਚੋਂ, ਆਪਣੇ ਕੋਈ ਸਿਵਿਲੀਅਨ ਚੋਂ ਤੇ ਨਹੀਂ ਕਰ ਸਕਦਾ, ਕਿਉਂਕਿ ਜੇ ਇਦਾਂ ਕਰੇਗਾ ਤਾਂ ਬਹੁਤ ਜਲਦੀ ਜਲਦੀ ਬਹੁਤ ਜਲਦੀ ਜਲਦੀ ਤੁਹਾਨੂੰ ਪਤਾ ਹੀ ਆ ਨਾ ਕਿ ਇਹਨਾਂ ਨੇ ਖੁੱਡ ਚੋਂ ਕੱਢ ਲੈਣਾ ਜਿੱਥੇ ਵੀ ਕੋਈ ਵੜਿਆ ਹੋਏਗਾ। ਸੋ ਇਸ ਵਾਸਤੇ ਲੱਗਦਾ ਤੇ ਇਹੋ ਆ ਕਿ ਇਹ ਸ਼ਰਾਰਤ ਕਿਤੋਂ ਫਿਰ ਬਾਹਰੋਂ ਹੋ ਗਈ ਆ।
ਜੀ, ਸੋ ਅਗਲੀ ਖਬਰ ਤੇ ਜੇਕਰ ਚੱਲੀਏ ਤਾਂ ਉਧਰ ਕਹਿੰਦੇ ਪਟਿਆਲੇ ਦੇ ਕਈ ਪਿੰਡਾਂ ਨੂੰ ਮੋਹਾਲੀ ਦੇ ਵਿੱਚ ਸ਼ਾਮਲ ਕਰ ਦਿੱਤਾ ਗਿਆ।
ਹਾਂਜੀ, ਗੱਲ ਇਹ ਆ ਕਿ ਦੇਖੋ ਇਹ ਅੱਗੇ ਵੀ ਆਪਾਂ ਦੇਖਿਆ ਸੀਗਾ, ਅੱਗੇ ਵੀ ਇਸ ਤਰ੍ਹਾਂ ਦੀ ਖਬਰ ਆਈ ਸੀ ਕਿ ਕੁਝ ਪਿੰਡ ਜਿਹੜੇ ਆ, ਕਿਉਂਕਿ ਇਹ ਪਿੰਡ ਪਟਿਆਲੇ ਤੋਂ ਦੂਰ ਥੋੜੇ ਪੈ ਜਾਂਦੇ ਆ, ਮੋਹਾਲੀ ਦੇ ਨਜ਼ਦੀਕ ਪੈ ਜਾਂਦੇ ਆ, ਤੇ ਇਹਨਾਂ ਦੀ ਡਿਮਾਂਡ ਸੀ ਕਿ ਉਧਰ ਸਾਨੂੰ ਜੋੜ ਦਿੱਤਾ ਜਾਵੇ। ਉਹਦਾ ਇੱਕ ਕਾਰਨ ਆ ਕਿ ਭਾਈ ਜੇ ਉਹ ਜੋੜਨਗੇ, ਤੁਹਾਨੂੰ ਪਤਾ ਮੋਹਾਲੀ ਹੁਣ ਇੱਧਰ ਨੂੰ ਤੁਰਿਆ ਆਉਂਦਾ ਹੈ ਨਾ, ਬਨੂੜ ਵਾਲੀ ਸਾਈਡ ਇੱਧਰ ਨੂੰ ਆ ਗਿਆ, ਮੋਹਾਲੀ ਦੇ ਲਗਭਗ ਨਿਕਲ ਆਇਆ ਜੀ ਰਾਜਪੁਰੇ ਤੱਕ।
ਜੀ ਜੀ
ਹੁਣ ਜੇ ਆਪਾਂ ਵੇਖੀਏ ਰਾਜਪੁਰਾ ਗਾਂਹ ਅੱਗੇ ਫੇਰ ਤੁਹਾਨੂੰ ਪਤਾ ਇੰਡਸਟਰੀ ਬਹੁਤ ਧੜਾ ਧੜ ਲੱਗ ਰਹੀ ਆ। ਤੋ ਸ਼ਹਿਰੀਕਰਨ ਦੀ ਅੱਗੇ ਆਪਾਂ ਗੱਲ ਕਰਕੇ ਹਟੇ ਆ ਜੀ, ਕਰਕੇ ਹਟੇ ਆ ਨਾ ਕਿ ਸ਼ਹਿਰੀਕਰਨ ਤੇ ਬਹੁਤ ਜ਼ਿਆਦਾ ਵੱਧ ਰਿਹਾ ਤੇ ਸ਼ਹਿਰੀਕਰਨ ਦੀਆਂ ਆਪਣੀਆਂ ਸਮੱਸਿਆਵਾਂ ਹੁੰਦੀਆਂ ਨੇ, ਜਿਹਦੇ ਤੇ ਆਪਾਂ ਗੱਲ ਕੱਲ ਵੀ ਸ਼ਾਇਦ ਕੀਤੀ ਸੀਗੀ। ਤਾਂ ਬਹਰਹਾਲ ਇਹ ਪਿੰਡ ਜਿਹੜੇ ਆ ਜੋੜ ਦਿੱਤੇ ਗਏ ਨੇ, ਤੇ ਇਹਨਾਂ ਪਿੰਡਾਂ ਦੇ ਜੁੜਨ ਦਾ ਜਿਹੜਾ ਫਾਇਦਾ ਹੈ ਉਹ ਇਹਨਾਂ ਨੂੰ ਇਹ ਹੋਏਗਾ ਕਿ ਇੱਕ ਤਾਂ ਹੈੱਡਕੁਆਟਰ ਬਦਲ ਜਾਏਗਾ ਜੀ, ਯਾਨੀ ਜ਼ਿਲ੍ਹਾ ਹੈੱਡਕੁਆਟਰ ਜਿਹੜਾ ਉਹ ਬਦਲ ਜਾਏਗਾ। ਜੇ ਪਟਿਆਲਾ ਦੂਰ ਹੈ ਤਾਂ ਮੋਹਾਲੀ ਨੇੜੇ ਆ, ਤਾਂ ਮੋਹਾਲੀ ਇਹਨਾਂ ਨੂੰ ਪਹੁੰਚਣਾ ਜਿਹੜਾ ਸੌਖਾ ਹੋ ਜਾਏਗਾ, ਆਪਣਾ ਕੰਮਕਾਰ ਸਾਰਾ ਜ਼ਿਲ੍ਹਾ ਹੈੱਡਕੁਆਟਰ ਤੋਂ ਕਰਵਾ ਸਕਦੇ ਆਸਾਨੀ ਦੇ ਨਾਲ। ਤੇ ਦੂਜੀ ਗੱਲ ਆ ਕਿ ਇਹ ਜਿਹੜੇ ਪਿੰਡ ਆ ਮਾਨਕਪੁਰ, ਖੇੜਾ, ਗੰਜੂ, ਊਰਨਾ, ਚੰਗੇਰਾ, ਉੱਚਾ ਖੇੜਾ, ਗੁਰਦਿੱਤਪੁਰਾ, ਹਰਦਿੱਤਪੁਰਾ। ਗੁਰਦਿੱਤਪੁਰਾ ਤੇ ਮੈਨੂੰ ਲੱਗਦਾ ਰੋਡ ਦੇ ਉੱਤੇ ਹੀ ਆ, ਮੈਂ ਪੜ੍ਹਦਾ ਹੁੰਦਾ ਜਦੋਂ ਇੱਧਰੋਂ ਜਾਵਾਂ, ਹਰਦਿੱਤਪੁਰਾ, ਲਹਿਲਾ, ਇਹ ਸਾਰੇ ਪਿੰਡ ਆ। ਤਾਂ ਇਹਨਾਂ ਬਾਰੇ ਹੁਣ ਆਪਾਂ ਇਹ ਕਹਿ ਸਕਦੇ ਹਾਂ ਕਿ ਇਹਨਾਂ ਦੀਆਂ ਜ਼ਮੀਨਾਂ ਦਾ ਜਿਹੜਾ ਰੇਟ ਹੋਏਗਾ ਉਹ ਵੱਧ ਜਾਏਗਾ, ਕਲੈਕਟਰ ਰੇਟ ਵੱਧ ਜਾਏਗਾ। ਸੋ ਇਸ ਕਰਕੇ ਇਹਨਾਂ ਨੂੰ ਬਹੁਤ ਫਾਇਦਾ ਹੋਏਗਾ ਕਿ ਇੱਕ ਤਾਂ ਨੇੜਾ ਹੋਏਗਾ ਤੇ ਦੂਸਰਾ ਇਹਨਾਂ ਦਾ ਕਹਿ ਲਓ ਕਿ ਰੇਟ ਸ਼ੀਟ ਜਿਹੜਾ ਉਹ ਚੱਕਿਆ ਜਾਏਗਾ। ਤੇ ਦੱਸਦੇ ਆ ਕਿ ਬੀਬੀ ਨੀਨਾ ਮਿੱਤਲ ਹੈ ਜਿਹੜੇ ਐਮਐਲਏ ਆ ਇਹਨਾਂ ਦੇ, ਉਹਨਾਂ ਦੀ ਇੱਕ ਬਹੁਤ ਵੱਡੀ ਭੂਮਿਕਾ ਰਹੀ। ਇੱਕੋ ਲੈਟਰ ਸੀ ਉਹਨਾਂ ਦਾ ਜਿਹਨੇ ਇਹ ਕੰਮ ਕੀਤਾ, ਗੇਮ ਸਾਰੀ ਘੁਮਾ ਦਿੱਤੀ ਤੇ ਇਹਨਾਂ ਪਿੰਡਾਂ ਦੀ ਕਹਿ ਲਓ ਕਿ ਬਾਈ ਹੁਣ ਸਮਝ ਲਓ ਕਿ ਤਕਦੀਰ ਤੇ ਤਸਵੀਰ ਬਦਲ ਗਈ ਹੈ ਜੀ।
ਜੀ, ਸੋ ਉਧਰ ਹਰਵਿੰਦਰ ਸੋਨੀ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਜੀ।
ਵੇਖੋ ਇਹ ਹਰਵਿੰਦਰ ਸੋਨੀ ਜਿਹੜਾ ਹੈ ਇਹ ਸ਼ਿਵ ਸੈਨਾ ਦਾ ਲੀਡਰ ਹੈ। ਸ਼ਿਵ ਸੈਨਾ ਕਈ ਨੇ, ਬਰੈਕਟ 'ਚ ਵੇਖਣਾ ਪੈਂਦਾ ਕਿ ਇਹ ਕਿਹੜੀ ਸ਼ਿਵ ਸੈਨਾ ਹੈ, ਮਤਲਬ ਸਿੱਧਾ ਆਪਾਂ ਨਹੀਂ ਕਹਿ ਸਕਦੇ ਕਿਉਂਕਿ ਸ਼ਿਵ ਸੈਨਾ ਕਈ ਨੇ ਪੰਜਾਬ ਦੇ ਵਿੱਚ, ਉੱਦਾਂ ਮੈਨੂੰ ਲੱਗਦਾ ਇੰਡੀਆ ਲੈਵਲ ਤੇ ਉਨੀਆਂ ਨਹੀਂ ਹੋਣੀਆਂ ਜਿੰਨੀਆਂ ਆਪਣੀਆਂ ਨੇ ਇੱਥੇ।
ਜੀ ਜੀ ਜੀ
ਇਹ ਸ਼ਿਵ ਸੈਨਾ ਜਿਹੜੀਆਂ ਉਹਨਾਂ ਦੇ ਵਿੱਚੋਂ ਬਾਲ ਠਾਕਰੇ ਵਾਲੀ ਹੈ, ਸ਼ਿਵ ਸੈਨਾ ਬਾਲ ਠਾਕਰੇ।
ਇਹ ਪੰਜਾਬ ਦੇ ਉਪ ਪ੍ਰਧਾਨ ਹਰਵਿੰਦਰ ਸੋਨੀ, ਗੱਲ ਇਹ ਆ ਕਿ ਇਹਨੂੰ ਵੈਸੇ ਵੀ ਗਨਮੈਨ ਕਾਫੀ ਮਿਲੇ ਹੋਏ ਨੇ, ਠੀਕ ਹੈ ਨਾ ਜੀ, ਕਾਫੀ ਗਨਮੈਨ ਹੈ ਕਿਉਂਕਿ ਪੁਆੜੇ ਹੱਥ ਆਦਮੀ ਆ। ਤੇ ਦੱਸਦੇ ਆ ਕਿ ਇਹਦੀ ਡਿਊਟੀ 'ਚ ਜਿਹੜੇ ਤਾਇਨਾਤ ਸੀਗੇ ਉਹ ਮੁਲਾਜ਼ਮ ਹੀ ਤੰਗ ਸੀ ਇਹਦੇ ਤੋਂ, ਬਹੁਤ ਤੰਗ ਕਰਦਾ ਸੀਗਾ, ਮਤਲਬ ਕਿ ਉਹਨਾਂ ਨਾਲ ਊਲ ਜਲੂਲ ਬੋਲਣਾ, ਨਾ ਪੀਣ ਵਾਲਾ ਪਾਣੀ ਦੇਣਾ, ਬੈਠਣ ਲਈ ਕੁਰਸੀਆਂ ਨਹੀਂ ਦੇਣੀਆਂ, ਤੋਏ ਤੋਏ ਕਰਦੇ ਰਹਿਣਾ। ਡਰਾਈਵਰ ਜਿਹੜੇ ਮਤਲਬ ਕਿ ਪੁਲਿਸ ਵੱਲੋਂ ਦਿੱਤੇ, ਉਹਨਾਂ ਨੂੰ ਕਹਿਣਾ ਜਾ ਲਿਆ ਓਏ, ਲੈ ਲਿਆ ਠੇਕੇ ਤੋਂ ਲਿਆ ਬੋਤਲ, ਲਿਆ ਗੋਲ ਗੱਪੇ ਲਿਆ, ਦਹੀਂ ਭੱਲਾ ਲਿਆ, ਮਤਲਬ ਕਿ ਇਦਾਂ ਦੇ ਕੰਮ। ਤੇ ਬਾਅਦ ਦੇ ਵਿੱਚ ਦੱਸਦੇ ਆ ਕਿ ਫਿਰ ਇਹਨੇ ਆਪਣੇ ਹੀ ਜਿਹੜੇ ਬਾਡੀਗਾਰਡ ਸੀ ਉਹਨਾਂ ਦੀ ਆਲੋਚਨਾ ਵੀ ਸੋਸ਼ਲ ਮੀਡੀਆ ਤੇ ਪਾਉਣੀ ਸਟਾਰਟ ਕਰ ਦਿੱਤੀ
ਜੀ।
ਤੇ ਪੁਲਿਸ ਦੀ ਹੁਣ ਕਾਰਗੁਜ਼ਾਰੀ ਤੇ ਵੀ ਸਵਾਲ। ਤਾਂ ਗੱਲ ਇਹ ਆ ਕਿ ਉੱਚ ਅਧਿਕਾਰੀ ਕੋਈ ਗਿਆ ਸੀਗਾ ਰਿਵਿਊ ਕਰਨ ਵਾਸਤੇ ਤੇ ਦੱਸਦੇ ਆ ਕਿ ਇਹਨੇ ਚੁੱਕ ਕੇ ਤੇ ਕਾਗਜ਼ ਹੀ ਮਾਰੇ ਉਹਦੇ ਮੂੰਹ ਤੇ। ਤੇ ਫਿਰ ਪੁਲਿਸ ਕਿੰਨਾ ਕੁ ਚਿਰ ਜਰੂਗੀ? ਉਹ ਤੇ ਪਹਿਲਾਂ ਹੀ ਤੁਹਾਨੂੰ ਪਤਾ ਤੰਗ ਆਏ ਪਏ ਹੁੰਦੇ ਆ ਇਹੋ ਜਿਹੇ ਬੰਦਿਆਂ ਤੋਂ। ਤੇ ਫਿਰ ਉਹਨਾਂ ਨੇ ਚੁੱਕ ਕੇ ਇਹਨੂੰ ਜੇਲ੍ਹ 'ਚ ਮਾਰਿਆ। ਉਹਨਾਂ ਆਖਿਆ ਚੱਲ ਚਾਰ ਦਿਨ ਸਾਡੇ ਸੌਖੇ ਲੰਘ ਜਾਣਗੇ, ਚਾਰ ਦਿਨ ਹੁਣ ਤੇਰੇ ਸੌਖੇ ਲੰਘ ਜਾਣਗੇ, ਤੈਨੂੰ ਸਿਕਿਉਰਿਟੀ ਉੱਥੇ ਆਪੇ ਜੇਲ੍ਹ ਵਾਲੇ ਦੇ ਦੇਣਗੇ, ਆਪੇ ਤੇਰੀ ਹਿਫਾਜ਼ਤ ਕਰਨਗੇ ਤੇ ਚਲ ਅਸੀਂ ਸੌਖੇ ਹੋ ਜਾਂਗੇ, ਸਾਨੂੰ ਤੇ ਪੀਣ ਦੇ ਪਾਣੀ ਤੋਂ ਤਰਿਆਇਆ ਮਾਰਿਆ ਹੀ ਤੂੰ, ਅਸੀਂ ਤੇਰੀ ਜਾਨ ਦੇ ਰਾਖੇ ਆ, ਤੇ ਪਾਣੀ ਦੱਸ ਕਿੱਥੋਂ ਪੀਏ ਵੀ, ਕਮਾਲ ਦੀ ਗੱਲ ਆ। ਸੋ ਆਹ ਹਾਲ ਆ। ਤੇ ਜਦੋਂ ਇਹਨੂੰ ਪੇਸ਼ ਕੀਤਾ ਗਿਆ, ਕੁਛ ਇਹਦੇ ਸਮਰਥਕ ਥੋੜੇ ਬਹੁਤੇ ਜਿਹੜੇ ਆ ਜੁੜੇ ਆ, ਪਰ ਕੁਝ ਨਹੀਂ ਵਟਿਆ ਗਿਆ, ਇਹਨੂੰ ਪੁਲਿਸ ਵਾਲੇ ਚੱਕ ਕੇ ਜੇਲ੍ਹ 'ਚ ਮਾਰਿਆ ਜੀ।
ਜੀ, ਸੋ ਉਧਰ ਕਹਿੰਦੇ ਵੀ ਸੁਪਰੀਮ ਕੋਰਟ ਨੇ ਈਡੀ ਨੂੰ ਵੀ ਫਟਕਾਰ ਪਾਈ ਹੈ।
ਆ ਬਿਲਕੁਲ ਜੀ। ਆ ਦੇਖੋ ਈਡੀ ਦਾ ਜਿਹੜਾ ਕੰਮ ਆ ਨਾ, ਅਸਲ ਦੇ ਵਿੱਚ ਫਿਰ ਆਪਾਂ ਜਿਵੇਂ ਦੇਖ ਲਈਏ, ਜਿਵੇਂ ਆਪਣੇ ਇੱਥੇ ਵਿਜੀਲੈਂਸ ਹੈ ਜਾਂ ਪੁਲਿਸ ਆ, ਕੋਰਟ ਤੋਂ ਜਾ ਕੇ ਲਤਾੜ ਉਹਨਾਂ ਨੂੰ ਵੀ ਲੱਗਦੀ ਆ, ਪਰ ਕਰਵਾ ਉਹਨਾਂ ਤੋਂ ਕੌਣ ਰਿਹਾ ਹੁੰਦਾ ਆਪਾਂ ਨੂੰ ਵੀ ਪਤਾ ਕਿ ਸਰਕਾਰ 'ਚ ਬੈਠੇ ਲੋਕ। ਤਾਂ ਤਮਿਲਨਾਡੂ ਸ਼ਰਾਬ ਦੁਕਾਨ ਲਾਇਸੈਂਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਨੇ ਅੱਜ ਜਿਹੜੀ ਸੁਣਵਾਈ ਕੀਤੀ, ਉਹਨਾਂ ਨੇ ਕਿਹਾ ਕਿ ਈਡੀ ਨੇ ਤੇ ਯਾਰ ਸਾਰੀਆਂ ਹੱਦਾਂ ਹੀ ਪਾਰ ਕਰ ਦਿੱਤੀਆਂ। ਜਦੋਂ ਰਾਜ ਸਰਕਾਰ ਦੀ ਜਾਂਚ ਏਜੰਸੀ ਇਸ ਮਾਮਲੇ ਤੇ ਕਾਰਵਾਈ ਕਰ ਰਹੀ ਆ ਤਾਂ ਈਡੀ ਨੂੰ ਉੱਥੇ ਦਖਲ ਦੇਣ ਦੀ ਲੋੜ ਹੀ ਨਹੀਂ। ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਫੈਡਰਲਿਜ਼ਮ ਦਾ ਉਲੰਘਣ ਕਰ ਰਹੇ ਹੋ, ਇਹ ਬਹੁਤ ਵੱਡੀ ਗੱਲ ਹੈ ਜੀ, ਬਹੁਤ ਵੱਡੀ ਗੱਲ ਹੈ। ਤਮਿਲਨਾਡੂ ਸਟੇਟ ਮਾਰਕੀਟਿੰਗ ਕਾਰਪੋਰੇਸ਼ਨ ਤੇ ਤਮਿਲਨਾਡੂ ਸਰਕਾਰ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਗਈ ਸੀ ਕਿ ਭਾਈ ਸ਼ਰਾਬ ਦੀ ਦੁਕਾਨ ਦੇ ਲਾਇਸੈਂਸ ਵੰਡਣ ਦੇ ਨਾਮ ਤੇ ਜੋ ਕਰਪਸ਼ਨ ਅਤੇ ਮਨੀ ਲਾਂਡਰਿੰਗ ਦਾ ਮਾਮਲਾ ਹੈ, ਉਹਦੇ 'ਚ ਉਹ ਕਹਿੰਦੇ ਕਿ ਅਸੀਂ ਤੇ ਜਾਂਚ ਕਰ ਰਹੇ ਹਾਂ ਆਪਣੀ, ਸਾਡੀ ਹਾਲੇ ਜਾਂਚ ਚੱਲ ਰਹੀ ਆ। ਈਡੀ ਪਹਿਲਾਂ ਹੀ ਆ ਕੇ ਉੱਥੇ ਕਹਿੰਦੀ ਕਿ ਲਿਆਓ ਪਾਸੇ ਹਟ ਜਾਓ, ਮੈਂ ਹੂੰ ਨਾ।
ਤਾਂ ਗੱਲ ਇਹ ਆ ਕਿ ਹੁਣ ਸੀਜੇਆਈ ਜਿਹੜੇ ਬੀ ਆਰ ਗਵਈ ਤੇ ਜਸਟਿਸ ਏ ਜੀ ਮਸੀਹ ਆ, ਇਹਨਾਂ ਦੀ ਬੈਂਚ ਨੇ ਈਡੀ ਦੀ ਜਾਂਚ ਨੂੰ ਹੀ ਸਟੇ ਕਰ ਦਿੱਤਾ ਹੈ ਸਰ। ਐ ਮਤਲਬ ਕਿ ਰੋਕ ਦਿੱਤਾ, ਹੈਂਡ ਬ੍ਰੇਕ ਖਿੱਚ ਦਿੱਤਾ ਕਿ ਨਹੀਂ, ਤੁਸੀਂ ਅੱਗੇ ਨਹੀਂ ਜਾਓਗੇ। ਤਾਮਿਲਨਾਡੂ ਸਰਕਾਰ ਦੇ ਵੱਲੋਂ ਅੱਜ ਸੀਨੀਅਰ ਐਡਵੋਕੇਟ ਕਪਿਲ ਸਿੱਬਲ ਪੇਸ਼ ਹੋਏ ਸਨ ਤੇ ਉਧਰੋਂ ਜੇ ਤੁਸੀਂ ਦੇਖੋਗੇ ਤਾਂ ਸ਼ਾਇਦ ਮੁਕਲ ਰੋਹਤਗੀ ਵੀ ਸਨ ਤੇ ਈਡੀ ਦੇ ਵੱਲੋਂ ਇੱਥੇ ਐਡੀਸ਼ਨਲ ਸੋਲਿਸਿਟਰ ਜਨਰਲ ਜਿਹੜੇ ਸੀਗੇ ਐਸ ਵੀ ਰਾਜੂ ਜਿਹੜੇ ਸੀ, ਉਹਨਾਂ ਨੇ ਦਲੀਲਾਂ ਰੱਖੀਆਂ। ਮਤਲਬ ਕਿ ਉਧਰ ਦੋ ਤਗੜੇ ਵਕੀਲ ਰੋਹਤਗੀ ਸਾਹਿਬ T A S M A C ਵੱਲੋਂ ਰੋਹਤਗੀ ਸਾਹਿਬ ਤੇ ਤਾਮਿਲਨਾਡੂ ਸਰਕਾਰ ਵੱਲੋਂ ਇੱਕ ਵਕੀਲ ਸਨ ਕਪਿਲ ਸਿੱਬਲ। ਤਾਂ ਗੱਲ ਇਹ ਆ ਕਿ ਬੀ ਆਰ ਗਵਈ ਹੋਰਾਂ ਨੇ ਜਿਹੜੀ ਟਿੱਪਣੀ ਕੀਤੀ ਆ ਕਿ ਤੁਸੀਂ ਵਿਅਕਤੀਆਂ ਦੇ ਖਿਲਾਫ ਤਾਂ ਮਾਮਲਾ ਦਰਜ ਕਰ ਸਕਦੇ ਹੋ, ਪਰ ਨਿਗਮ ਦੇ ਖਿਲਾਫ ਤੁਸੀਂ ਕ੍ਰਿਮੀਨਲ ਮਾਮਲਾ ਦਰਜ ਨਹੀਂ ਕਰ ਸਕਦੇ। ਈਡੀ ਸਾਰੀਆਂ ਹੱਦਾਂ ਪਾਰ ਕਰ ਰਹੀ ਆ। ਦੇਖੋ, ਨੁਕਤੇ ਨੂੰ ਸਮਝੋ, ਚੀਫ ਜਸਟਿਸ ਆਫ ਇੰਡੀਆ ਕੀ ਕਰ ਰਹੇ ਆ?
ਜੀ
ਉਹ ਕਰ ਰਹੇ ਨੇ ਕਿ ਭਾਈ ਰੁਕੋ, ਠਹਿਰੋ, ਜਿਵੇਂ ਕਹਿੰਦੇ ਨਾ ਰੁਕੋ, ਠਹਿਰੋ, ਦੇਖੋ, ਲੰਘੋ।
ਜੀ
ਉਹ ਕਹਿੰਦੇ ਕਿ ਭਾਈ ਇਹ ਤੁਹਾਡਾ ਕੰਮ ਹੀ ਨਹੀਂ, ਤੁਸੀਂ ਕਿਸੇ ਵਿਅਕਤੀ ਵਿਸ਼ੇਸ਼ ਦੀ ਜਾਂਚ ਤਾਂ ਮਨੀ ਲਾਂਡਰਿੰਗ ਦੀ ਕਰ ਸਕਦੇ ਹੋ, ਕਿਸੇ ਅਦਾਰੇ ਦੀ ਥੋੜੀ ਜਾ ਕੇ ਤੁਸੀਂ ਇਹ ਤਾਂ ਮਤਲਬ ਕਿ ਉਹਦੇ ਤੇ ਮਾਮਲਾ ਦਰਜ ਕਰ ਸਕਦੇ ਹੋ।
ਜੀ
ਫੈਡਰਲਿਜ਼ਮ ਦਾ ਉਲੰਘਣ ਕਰ ਰਹੇ ਹੋ ਤੁਸੀਂ, ਫੈਡਰਲਿਜ਼ਮ ਨੂੰ ਪ੍ਰਭਾਵਿਤ ਪ੍ਰਭਾਵਿਤ ਕਰ ਰਹੇ ਹੋ ਤੁਸੀਂ, ਤੋੜ ਰਹੇ ਹੋ ਸੰਘੀ ਢਾਂਚੇ। ਤਾਂ ਗੱਲ ਬਹੁਤ ਵੱਡੀ ਹੈ ਜੀ। ਈਡੀ ਨੂੰ ਇਸ ਤੋਂ ਪਹਿਲਾਂ ਵੀ ਕਈ ਵਾਰ ਅਦਾਲਤੀ ਪ੍ਰਤੀਕਿਰਿਆਵਾਂ ਦਾ ਸਾਹਮਣਾ ਕਰਨਾ ਪਿਆ, ਪ੍ਰਤੀਕਰਮਾਂ ਦਾ ਸਾਹਮਣਾ ਕਰਨਾ ਪਿਆ, ਪਰ ਇਹ ਬਹੁਤ ਠੋਸ ਤੇ ਬਹੁਤ ਮੈਂ ਕਹੂੰਗਾ ਕਿ ਵਜ਼ਨਦਾਰ ਸ਼ਬਦ ਨੇ ਜਿਹੜੇ ਚੀਫ ਜਸਟਿਸ ਆਫ ਇੰਡੀਆ ਨੇ ਕਹੇ ਨੇ ਜੀ।
ਜੀ ਸੋ ਇੱਥੇ ਹੀ ਪ੍ਰੋਗਰਾਮ ਦਾ ਸਮਾਂ ਹੁੰਦਾ ਹੈ ਸਮਾਪਤ। ਸੋ ਮਿੰਟੂ ਜੀ, ਤੁਸੀਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਪਰ ਪਾਇਆ ਚਾਨਣਾ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi Tv U S A ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।